ਅਸੀਂ ਤਿੰਨ ਲੜਕੇ ਜਿਹੜੇ ਉਹ ਐਪਰੀਹੈਂਡ ਕੀਤੇ ਹੈਗੇ ਆ ਕੱਲ ਔਰ ਇਹਨਾਂ ਪਾਸੋਂ ਦੋ ਵੈਪਨ ਜਿਹੜੇ ਹੈਗੇ ਆ 34 ਦੇ ਕੰਟਰੀ ਮੇਡ ਉਹ ਰਿਕਵਰ ਕੀਤੇ ਆ ਔਰ 6 ਰੌਂਡ ਜਿਹੜੇ ਹੈਗੇ ਇਹਨਾਂ ਤੋਂ ਮਿਲੇ ਆ ਸਾਨੂੰ ਇਹਦੇ ਵਿੱਚ ਜੋ ਲੜਕੇ ਅਸੀਂ ਅਰੈਸਟ ਕੀਤੇ ਹੈਗੇ ਆ ਉਹ ਪ੍ਰਿੰਸੀਪਲ ਹੈਗਾ ਇੱਕ ਜਤਿਨ ਹੈਗਾ ਔਰ ਇੱਕ ਗੁਰਵਿੰਦਰ ਹੈਗਾ ਤਿੰਨ ਲੜਕੇ ਅਸੀਂ ਆ ਜਿਹੜੇ ਖਾਣੇ ਕਰਤਾਰਪੁਰ ਦੇ ਰਹਿਣ ਵਾਲੇ ਆ ਇਹਨਾਂ ਤੋਂ ਇਹ ਵੈਪਨ ਰਿਕਵਰ ਕੀਤੇ ਆ ਇਹ ਜਿਹੜਾ ਗੁਰਵਿੰਦਰ ਹੈਗਾ ਇਹਦੇ ਕੁਝ ਕੁ ਚੀਜ਼ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਦੌਰ ਹੈ ਕੋਪਾਲ ਤੋਂ ਕਿ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਸੀਗਾ ਜੋ ਜਲੰਧਰ ਦੇ ਜੂਏ ਪਿੰਡ ਦਾ ਰਹਿਣ ਵਾਲਾ ਸੀ ਇਹ ਗੁਰਵਿੰਦਰ ਦਾ ਦੋਸਤ ਜਿਹੜਾ ਸੀਗਾ ਇਹ ਗਵਿੰਦਰ ਤੇ ਦਾ ਦੋਸਤ ਜਿਹੜਾ ਸੀ ਉਹ ਇਕੱਠੇ ਨਿੰਦਰ ਇਹ ਇਕੱਠੇ ਦੁਬਈ ਦੇ ਵਿੱਚ ਰਹਿੰਦੇ ਸੀਗੇ ਤੇ ਇਹ ਉੱਥੋਂ ਵਾਪਸ ਆ ਗਿਆ ਸੀਗਾ ਔਰ ਨਿੰਦਰ ਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਆਹ ਮੇਰਾ ਰਿਸ਼ਤੇਦਾਰ ਹੈਗਾ ਜਿਹੜਾ ਇਹ ਮੰਨਾ ਖਟਖਟ ਹੈਗੀ ਹੈ ਉਦੇ ਗੋਲੀ ਮਾਰ ਕਿਉਂਣੀ ਹੈਗੀ ਆ ਉਹਨੂੰ ਇਹਨੂੰ ਇੰਟਰਸੈਪਟ ਕਰਨਾ ਇਹਨੂੰ ਗ੍ਰਿਫਤਰ ਕਰਨ ਦੇ ਨਾਲ ਉਹ ਜਿਹੜੀ ਘਟਨਾ ਜਿਹੜੀ ਹੈ ਹੋਣ ਵਾਲੀ ਸੀ ਉਸ ਤੋਂ ਬਚਾਅ ਹੋ ਗਿਆ ਹੈ ਔਰ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਇਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਸਾਡੇ ਰਡਾਰ ਤੇ ਨੇ ਇੱਕ ਹੋਰ ਦੋਸ਼ੀ ਹੈ ਜਿਹੜਾ ਅਰੈਸਟ ਕਰਨਾ ਬਾਕੀ ਹੈ ਤਿੰਨ ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕੀਤੇ ਹਨ ਜਮਿੰਦਰ ਅਸਲ ਇੰਡੀਆ ਚ ਹੈ ਦबई ਜੀ ਇਹਨੂੰ ਦਾ ਦबई ਚ ਇੱਕ ਜਮਿੰਦਰ ਦबई ਦਾ ਪਰਮਾਤਮਾ ਇਹ ਨੂੰ 6 ਮਹੀਨੇ ਹੋਇਆ ਹੈ ਵਾਇਨ ਹੋਇਆ ਹੈ ਨਿੰਦਰ ਨੂੰ ਜਨਾਮਿਟ ਕੀਤਾ ਹੈ ਨਿੰਦਰ ਨੂੰ ਇਨਵੈਸਟੀਗੇਸ਼ਨ ਚ ਲਾਇਆ ਕਿ ਉਹ ਤਫਤੀਸ਼ ਹੋਣਦੀ ਹੈਗੀ ਉਹਦੇ ਵਿੱਚ ਇਨਾ ਦਾ ਕੋਈ ਦੰਨ ਬੈਠਾ ਹੈ ਜਿਹੜਾ ਪ੍ਰਿੰਸੀਪਲ ਹੈਗਾ ਅਹ ਇਹ ਤੇ ਤਾਂ ਕੋਈ ਇੱਥੇ ਕੋਈ ਨਹੀਂ ਹੈਗਾ ਜਤਨ ਜਤਿੰਦਰ ਤੇ ਇੱਕ ਪਰਚਰਜਿਸਟ ਹੈਗਾ ਓਕੇ ਔਰ ਬਾਕੀਆਂ ਦੀ ਜਿਹੜੀ ਉਹ ਤਸਦੀਕ ਕਰ ਰਹੇ ਹੈਗੇ ਕਿਉਂਕਿ ਥਾਣੇ ਕਤਾਰ ਕੋ ਨਾਲ ਸੰਬੰਧਤ ਹੈ ਉਹ ਤਿੰਨੇ ਲਟਕੀ ਜੀ ਚੌਥਾ ਜਿਹੜਾ ਭੱਜਿਆ ਹੋਇਆ ਉਹ ਵੀ ਕਰਤਾਰ ਪੰਡਾ ਚੌਥਾ ਜਿਹੜਾ ਭੱਜਿਆ ਹੋਇਆ ਅਸ਼ੀਸ਼ ਸ਼ਵਾਲ ਇੱਕ ਕੰਮ ਸਪਾਰੀਦਾ ਹੀ ਕਰਦਾ ਸੀ ਇਹ ਜਿਹੜੀ ਪੁਛੀ ਸੁਣ ਤੱਕ ਸਾਹਮਣੇ ਆਈ ਹੈ ਮੁੱਲੇ ਤੌਰ ਤੇ ਇਹ ਦੋਸ ਸੀਗੇ ਦੋਨੇ ਨਿੰਦਰ ਤੇ ਜਿਹੜਾ ਜਤਿਨ ਹੈਗਾ ਗੁਰਵਿੰਦਰ ਹੈਗਾ ਔਰ ਜਿਹੜਾ ਉੱਥੇ ਨਿੰਦਰ ਹੈਗਾ ਉਹਨੇ ਇਹਨੂੰ ਦੱਸ ਦਿੱਤਾ ਜੇ ਤਾਂ ਰਿਸ਼ਤੇਦਾਰ ਨਾਲ ਕੋਈ ਇਹਦੀ ਅਣਬੰਦੀ ਸੀਗੀ ਉਹਨੇ ਇਹਨੂੰ ਦੱਸ ਦਿੱਤਾ ਸੀਗੇ ਵੀ ਇਹਦੇ ਜਾ ਕੇ ਗੋਲੀ ਮਾਰ ਕੇ ਆਉਣਗੇ ਸਰ ਇਹ ਉਮਰ ਇਹਨਾਂ ਦੀ ਬਹੁਤ ਛੋਟੀ ਹੈਗੀ ਆ ਹਾਂ ਜੀ ਸਟਾਰਟ ਜੀ ਸਟਾਰ ਜੀ ਜਿਹੜੇ ਜੇ ਦੇ ਯਾਦ ਦੇ ਇੰਗਲਸਟਾਨੇ ਇੱਕ ਬੋਲ ਹੈ ਨਹੀਂ ਹਜੇ ਤੱਕ ਕਮਿਟੀ ਕੋਸ਼ਿਸ਼ ਤੋਂ ਨਹੀਂ ਇਹ ਗੱਲ ਸਾਹਮਣੇ ਆਈ ਤੇ ਬਾਕੀ ਇਹਨੂੰ ਦੇਖ ਰਹੇ ਹਨ ਜਾਂਚ ਕਰ ਰਹੇ ਹਨ ਠੀਕ ਹੈ ਥੈਂਕ ਯੂ